ਹਾਂਜੀ, ਸਤਿ ਸ੍ਰੀ ਅਕਾਲ ਜੀ। ਪਹਿਲਾਂ ਤਾਂ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੀ ਉਮੀਦ ਆ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾ ਵਿੱਚ ਰੱਖੇ ਜੀ। ਲੱਗੇ ਆ ਜੀ ਆਪਾਂ ਬਲੌਗ ਸ਼ੁਰੂ ਕਰਨ ਜੀ। ਬਲੌਗ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਜੀ ਭੁੱਲਿਆ ਕਰੋ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਬਾਤ ਆ ਜੀ। ਤੁਸੀਂ ਸਾਨੂੰ ਬੜਾ ਪਿਆਰ, ਇੰਨਾ ਮਾਣ, ਇੰਨਾ ਆਦਰ ਦਿੰਦੇ ਆ। ਉਮੀਦ ਹੈ ਤੁਸੀਂ ਸਾਨੂੰ ਇਦਾਂ ਹੀ ਪਿਆਰ ਦਿੰਦੇ ਰਹੋਗੇ। ਤੇ ਪ੍ਰਮਾਤਮਾ ਨੇ ਜੀ ਬੜੇ ਖੁਸ਼ੀਆਂ ਵਾਲੇ ਦਿਨ ਲਿਆਂਦੇ ਆ। ਦਿਨ ਹੈਗੇ ਖੁਸ਼ੀਆਂ ਵਾਲੇ ਇੱਦਾਂ ਜਿੱਦਾਂ ਕਿ ਮੰਨ ਲਓ ਸਾਡੀ ਇੱਧਰ ਭਾਣਜੀ ਦਾ ਵਿਆਹ, ਤੁਹਾਨੂੰ ਪਤਾ ਹੀ ਜੀ ਇਹ ਤਿੰਨ ਚਾਰ ਤਰੀਕ ਦਾ। ਇੱਧਰ ਚਰਨਜੀਤ ਕੌਰ ਦੇ ਭਾਬੀ ਦੇ ਮੁੰਡੇ ਦਾ ਹੈ ਭਤੀਜੇ ਦਾ, ਚਰਨਜੀਤ ਕੌਰ ਦਾ ਲੱਗਿਆ ਭਤੀਜਾ।
ਭਤੀਜੇ ਦਾ। ਭਤੀਜੇ।
ਤੇ ਅੱਜ ਬੜੀ ਲੈ ਕਿਹਾ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਰਮਾਤਮਾ ਅੱਗੇ ਅਰਦਾਸ ਹੈ ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਤੇ ਇੱਕ ਗੱਲ ਹੈਗੀ ਆ ਮਨਿੰਦਰ ਡੈਡੀ, ਜਦ ਨਾ ਕੋਈ ਆਪਣਾ ਆਉਂਦਾ ਹੈ ਨਾ ਵੀ ਅੰਦਰ ਤੋਂ ਰੂਹ ਖੁਸ਼ ਹੋ ਜਾਂਦੀ ਹੈ ਹੈਨਾ?
ਹੂੰ। ਰੂਹ ਖੁਸ਼ ਹੁੰਦੀ ਆ ਰੂਹ ਖੁਸ਼ ਹੁੰਦੀ ਆ
ਹਾਂ, ਸਹੀ ਗੱਲ ਆ। ਭੈਣ ਭਾਈਆਂ ਦੀ ਸਪੋਰਟ ਬਹੁਤ ਬੜੀ ਹੁੰਦੀ ਆ।
ਬਹੁਤ।
ਪਰਮਾਤਮਾ ਇਹਨਾਂ ਨੂੰ ਏਦਾਂ ਹੀ ਚੜ੍ਹਦੀ ਕਲਾ ਵਿੱਚ ਰੱਖੇ। ਕਹਿੰਦੇ ਕੋਈ ਲੈਣ ਦੇਣ ਦਾ ਭੁੱਖਾ ਨਹੀਂ ਹੁੰਦਾ, ਨਾ ਇਹ ਨਾ ਮੈਂ, ਹਨਾ? ਇਹ ਸਿਰਫ ਇੱਕ ਪਿਆਰ ਦੀ ਗੱਲ ਹੁੰਦੀ ਆ।
ਕੋਈ ਵੀ ਨਹੀਂ। ਗੱਲ ਮੁੱਕ ਪਿਆਰ ਤੇ ਜਾਂਦੀ ਆ।
ਚੱਲ ਮੈਨੂੰ ਵੀ ਏਦਾਂ ਮੈਨੂੰ ਵੀ ਹੌਸਲਾ ਹੋ ਜਾਂਦਾ ਵੀ ਮੇਰੇ ਭਾਈ ਨੇ ਜਿਹੜੇ ਮੇਰੇ ਨਾਲ ਖੜਦੇ, ਬੂਆ ਦੇ ਮੁੰਡੇ, ਹਨਾ? ਤੇ ਕਦੇ ਵਿਚਾਰੇ ਪਿੱਛੇ ਨਹੀਂ ਹਟੇ, ਦੁੱਖ ਸੁੱਖ 'ਚ ਵੀ ਨਾਲ ਖੜਦੇ ਨੇ, ਵੈਸੇ ਵੀ ਸਾਡੇ ਨਾਲ ਖੜਦੇ ਨੇ। ਤੇ ਜਿੱਦਾਂ ਹੁਣ ਕੋਈ ਵਿਆਹ ਸ਼ਾਦੀ ਹੁੰਦੀ ਆ, ਉੱਦਾਂ ਵੀ ਜਿੱਥੋਂ ਮਰਜ਼ੀ ਆਉਣ ਵਿਚਾਰੇ, ਜਿੱਦਾਂ ਮਰਜ਼ੀ ਆਉਣ, ਪਹੁੰਚਦੇ ਨੇ ਭਰੇ।
ਹਾਂ, ਕੋਈ ਵੀ ਪ੍ਰੋਗਰਾਮ ਹੁੰਦਾ ਹਨਾ ਵੀ ਸਾਨੂੰ ਤਾਂ ਦੇਖੋ ਭਾਈ ਪਹਿਲ ਤੇ ਰੱਖਦੇ ਆ।
ਤੇ ਅੱਜ ਵੀ ਹਾਂ। ਹਾਂ।
ਸੋ ਮੈਨੂੰ ਲੱਗਦਾ ਵੀ ਅੱਜ ਚਰਨਜੀਤ ਕੌਰ ਦੇ ਜਿਹੜਾ ਅਹ, ਮਾਮਾ ਮਾਮਾ ਭਾ ਵੀਰਾ ਵੀਰਾ ਲੱਗਿਆ ਉਹ ਸਭ ਤੋਂ ਪਹਿਲਾ ਕਾਰਨ ਮੈਨੂੰ ਲੱਗਦਾ ਤੈਨੂੰ ਇਹ ਹੈ।
ਭਾਈ ਭਾਈ ਹਾਂ ਹਾਂ। ਹਾਂ, ਪਹਿਲਾਂ ਵੀ ਭਾਈ ਕੁੜੀ ਦੇ ਦੋਏ ਦੇ ਕਾਰਡ ਮੈਨੂੰ ਆਏ ਨੇ ਤੇ ਅੱਜ ਵੀ ਮੇਰਾ ਭਾਈ ਪਹਿਲਾਂ ਮੈਨੂੰ ਇਹ ਕਾਰਡ ਦੇਣ ਆਇਆ।
ਹਾਂ ਵੀ ਪਹਿਲਾਂ ਕੁੜੀ ਨੂੰ ਦੇ ਕਾਰਡ ਵੀ ਬਾਕੀ ਕੰਮ ਬਾਅਦ ਚ ਕਰ ਲੈਣਾ ਹਾਂ।
ਹਾਂ, ਪਰ ਇੱਕ ਗੱਲ ਕਰਨ ਵਾਲੇ ਨੇ ਬਹੁਤ, ਜਦ ਵੀ ਆਉਂਦੇ ਨੇ ਇਹ ਵਿਆਹ ਦਾ ਕਾਰਡ ਲੈ ਕੇ ਹੀ ਆਉਂਦੇ ਨੇ।
ਲੈ ਕੇ ਆਉਂਦੇ ਖੁਸ਼ੀਆਂ ਨਾਲ ਆਉਂਦੀ ਹੈ ਹੈ
ਹਾਂ, ਖੁਸ਼ੀਆਂ ਨਾਲ ਆਉਂਦੇ ਨੇ। ਪਰਮਾਤਮਾ ਭਾਈ ਮੇਰੇ ਭਤੀਜੇ ਨੂੰ ਵੀ ਚੜ੍ਹਦੀ ਕਲਾ ਵਿੱਚ ਰੱਖੇ, ਵਿਚਾਰੇ ਦੀ ਜੋੜੀ ਬਣਾ ਕੇ ਰੱਖੇ।
ਐਦਾਂ ਹੀ ਵੀ ਪ੍ਰਮਾਤਮਾ ਸਭ ਦੇ ਘਰਾਂ 'ਚ ਖੁਸ਼ੀਆਂ ਵਾਲੇ ਦਿਨ ਆਉਣ।
ਹਾਂ, ਖੁਸ਼ੀਆਂ ਲੈ ਕੇ, ਹਾਂ, ਕਿਉਂਕਿ ਉਹ ਵਿਆਹਾਂ ਦਾ ਸੀਜ਼ਨ ਆ ਹੁਣ, ਆਹ ਦਸ ਕੁ ਦਿਨ ਹੋਰ ਨੇ ਬਸ, ਫਿਰ ਉਹਦੇ ਬਾਅਦ ਤਾਂ ਸ਼ਹੀਦੀ ਦਿਨ ਚੱਲ ਜਾਣੇ ਆ, ਹਾਂ, ਛਲਪਣੇ ਸ਼ੁਰੂ ਹੋ ਜਾਣੇ ਆ।
ਹੂੰ। ਸ਼ਹੀਦੀ ਜੋੜ ਮੇਲੇ ਚੱਲ ਜਾਣੇ ਆ। ਚਲੋ
ਤੇ ਹੁਣ ਤੁਹਾਡੇ ਵੀਰੇ ਨਾਲ ਵੀ ਮੁਲਾਕਾਤ ਕਰਾਉਂਦੇ, ਮੈਂ ਇਹਨਾਂ ਨੂੰ ਫੋਨ ਕਰਕੇ ਬੁਲਾਇਆ, ਮੈਂ ਤਾਂ ਚਾਹ ਪਾਣੀ ਬੁਲਾਤੀ, ਇਹ ਹੋ ਗਏ ਲੇਟ।
ਮੈਂ ਤਾਂ ਪਹੁੰਚਿਆ ਤਾਂ ਭੈਣ ਕੋਲ, ਕਿਉਂਕਿ ਭੈਣ ਤੁਹਾਨੂੰ ਪਤਾ ਆਈ ਹੋਈ ਆ ਵਿਚਾਰੀ, ਕਹਿੰਦੀ ਮੈਨੂੰ ਨਾ ਵੀ ਇੱਕ ਦੋ ਚੀਜ਼ਾਂ ਹੋਰ ਦਵਾ ਲਿਆ।
ਹਾਂ,
ਉਹ ਚੱਲਿਆ ਤਾਂ ਉਹਨੂੰ ਦਵਾਉਣ ਵਿਚਾਰੀ ਨੂੰ, ਕੱਲ ਸ਼ਾਪਿੰਗ ਕਰਨ ਗਏ, ਕੱਪੜਾ ਲੀੜਾ ਲੈਣ ਗਏ ਤੇ ਅੱਜ ਹੁਣ ਫੇਰ ਚੱਲਿਆ ਵੀ ਕੋਈ ਨਹੀਂ ਭੈਣੇ, ਜੇ ਹੁਣ ਤੂੰ ਇੰਨੀ ਦੂਰੋਂ ਆਈ ਆ, ਤੇਰੇ ਵਾਸਤੇ ਅਸੀਂ ਟਾਈਮ ਨਾ ਕੱਢਿਆ ਤਾਂ ਸਾਨੂੰ ਫਿਰ ਵੀਰੇ ਕਹਾਉਣ ਦਾ ਵੀ ਕੋਈ ਫਾਇਦਾ ਨਹੀਂ।
ਚੱਲ ਕੋਈ ਨੀ। ਹਾਂ, ਜ਼ਰੂਰੀ ਆ ਮਨਿੰਦਰ, ਵੀਡੀਓ ਆਪਣੀ ਜਗ੍ਹਾ, ਸਾਡੇ ਫਰਜ਼ ਨੇ ਜਿਹੜੇ ਉਹ ਤਾਂ ਸਾਨੂੰ ਪੂਰੇ ਕਰਨੇ ਪੈਣੇ।
ਨਿਭਾਉਣੇ ਪੈਣੇ ਆ, ਨਿਭਾਉਣੇ ਪੈਣੇ ਆ ਜੋ ਫਰਜ਼ ਆ।
ਹਾਂ, ਚੱਲ ਭਾਜੀ ਆਉਂਦੇ ਫਿਰ ਸਾਨੂੰ ਥੋੜੀ ਟੈਨਸ਼ਨ ਘੱਟ ਸੀ, ਹੁਣ ਭਾਜੀ ਦੀਆਂ ਕਮੀਆਂ ਸਾਨੂੰ ਪੂਰੀਆਂ ਕਰਨੀਆਂ ਪੈਣੀਆਂ।
ਹਾਂ। ਕਰਨੇ ਪੈਣੀਆਂ। ਚਲੋ ਵੈਸੇ ਉਹ ਆਪਣੀ ਜਗ੍ਹਾ ਹੈ, ਅਸੀਂ ਆਪਣੀ ਜਗ੍ਹਾ ਹੈ।
ਹੂੰ
ਠੀਕ ਨਹੀਂ ਗੱਲ? ਤੇ ਹੁਣ ਹੂੰ।
ਨਹੀਂ ਫਿਰ ਸਾਨੂੰ ਇੰਨੀ ਟੈਨਸ਼ਨ ਨਹੀਂ ਤੀ ਰਹਿਣੀ ਵੀ ਉਹਨਾਂ ਨੇ ਆਪੇ ਘੁਮਾਈ ਜਾਣਾ ਸੀ।
ਹਾਂ ਆਪੇ ਚਲੋ ਕੋਈ ਗੱਲ ਨਹੀਂ ਤੇ ਹੁਣ ਤੇਰਾ ਕਿਆ ਇਰਾਦਾ ਬਣਦਾ?
ਹਾਂ।
ਵੀ ਹੁਣ ਆਪਾਂ ਨੇ ਇਦਾਂ ਹੀ ਗੱਲਾਂ ਬਾਤਾਂ ਕਰਨੀਆਂ ਕਿ ਹੁਣ ਸਾਡੇ ਸਬਸਕ੍ਰਾਈਬਰ ਨੂੰ ਮਿਲਾਉਂਗੇ ਵੀ ਭਾਈ ਆਪਣੇ ਨੂੰ।
ਨਾ ਨਾ ਚਲੋ ਚਲੋ ਬੁਲਾਈ ਹਾਂ ਹਾਂ।
ਚੱਲ।
ਸਤਿ ਸ੍ਰੀ ਅਕਾਲ ਜੀ
ਹਾਂਜੀ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਜੀ ਤੁਹਾਨੂੰ ਬਹੁਤੀਆਂ ਬਹੁਤੀਆਂ ਵਧਾਈਆਂ। ਹੈ ਵੀ ਤੁਸੀਂ ਸਾਡੇ ਕੋਲ ਖੁਸ਼ੀ ਵਾਲੇ ਦਿਨ ਪਹੁੰਚੇ ਤੇ ਵੈਸੇ ਜਿਹੜਾ ਤੁਸੀਂ ਚਲੋ ਕਾਰਡ ਤੁਹਾਡਾ ਦਿੱਤਾ ਸੀ ਸਾਡਾ ਸਿਰ ਮੱਥੇ। ਆਹ ਜਿਹੜਾ ਨਾਲ ਡੱਬਾ ਆਇਆ ਭਾਈ ਇਹ ਜ਼ਰੂਰੀ ਦਾ ਹੈ?
ਹੋਰ?
ਕਿਉਂ?
ਇਹ ਤਾਂ ਵੀਰੇ ਨੇ ਬਹੁਤ ਖੇਚਲ ਕਰੀ।
ਵੀ ਨਹੀਂ ਆਹ ਕਾਰਡ ਦੇ ਨਾਲ ਇੰਨਾ ਬਈ ਮਾਣ ਆਦਰ ਹੋ ਜਾਂਦਾ ਹੈ ਵੀ ਉਹ ਕਾਰਡ ਦੇ ਨਾਲ ਡੱਬਾ ਕਿਆ ਜ਼ਰੂਰੀ ਹੁੰਦਾ ਹੈ?
ਆਏ ਜ਼ਰੂਰੀ ਹੁੰਦਾ।
ਹੈ ਚਰਨਜੀਤ
ਇਹ ਪਿਆਰ ਆ, ਇਹ ਪਿਆਰ ਆ।
ਪਿਆਰ ਇਹ ਪੁਰਾਣਾ
ਹੈ?
ਹਾਂ।
ਪੁਰਾਣੇ ਰੀਤੀ ਰਿਵਾਜ ਹੈ ਜੀ ਬਾਹਰੋਂ ਲਿਆਂਦਾ।
ਹਾਂ ਸਹੀ ਗੱਲ।
ਅੱਛਾ ਇਹ ਪੁਰਾਣੇ ਰੀਤੀ ਰਿਵਾਜਾਂ ਦੇ ਵਿੱਚ ਕਾਰਡ ਦੇ ਨਾਲ ਡੱਬਾ ਹੁੰਦਾ ਤਾ।
ਹਾਂ।
ਹਾਂਜੀ ਹਾਂਜੀ ਪਹਿਲਾਂ ਤੋਂ ਹੀ ਹੁੰਦਾ ਜੀ
ਇਹ ਮੈਨੂੰ ਤਾਂ ਇਹਨਾਂ ਨੇ ਦਿੱਤਾ ਨਹੀਂ। ਇਹਨਾਂ ਨੇ ਤਾਂ ਮੈਨੂੰ ਅੱਜ ਤੱਕ ਦਿੱਤਾ ਨਹੀਂ।
ਲੈ ਦਿੱਤਾ ਕਹਤੇ
ਆ ਵੀ ਤਾਂ
ਹੈਂ?
ਝੂਠ ਬੋਲਦਾ ਕਾ ਪੀ ਕੇ
ਇਹ ਵੀ ਤਾਂ ਮੇਰੇ ਹੀ ਨੇ ਇਹ ਵੀ ਮੇਰੇ ਨੇ।
ਨਾ ਨਾ ਮੇਰੀ ਗੱਲ ਸੁਣ।
ਹਾਂਜੀ।
ਬਾਈ ਨੇ ਤਾਂ ਨਿਭਾਇਆ ਆਪਣਾ ਫਰਜ਼। ਤੇਰੇ ਬਈ ਬਣਦੇ ਆ ਆਪਣੇ ਫਰਜ਼।
ਅੱਛਾ।
ਹੁਣ ਇਹ ਥੋੜੀ ਵੀ ਲੱਡੂ ਦੇ ਫਰਜ਼ ਵੀ ਬਾਈ ਨਿਭਾਊਗਾ ਨਾਲ। ਹਾਂ ਬਾਈ।
ਇਹ ਬੜਾ ਭਾਈ ਆਹੀ ਲੈ ਹਾਂ
ਆਈ ਲੈ ਲੈ ਫੜ
ਨਾ ਨਾ ਲੈ ਲੈ ਲੈ।
ਇਹ ਹਾਂ ਹਾਂ ਸਹੀ ਗੱਲ ਇਹ
ਸਾਡਾ ਇਕੱਠਾ ਹੀ ਆ
ਇਹ
ਬੜਾ ਭਾਈ ਲੱਡੂ ਦਾ।
ਫੜ
ਹਾਂ ਹੁਣ ਛੋਟੇ ਭਾਈ ਨੂੰ ਘੱਟ ਆ ਗਿਆ ਹੁਣ ਕਿਆ ਕਰੀਏ?
ਇਹ ਤਾਂ ਬਾਈ ਨਹਿਲੇ ਪਰ ਦਹਿਲਾ। ਇਹ ਤਾਂ ਨਹਿਲੇ ਪਰ ਦਹਿਲਾ ਮਾਰਤਾ ਬਾਈ ਤਾਂ ਤਾਂ ਮੈਨੂੰ ਘੇਰ ਲਿਆ।
ਹਾਂ ਬਿਲਕੁਲ। ਹਾਂ।
ਹੈ ਤੇ ਮੈਨੂੰ ਐ ਦੱਸ ਹੁਣ ਏਦਾਂ ਹੀ ਗੱਲਾਂ ਬਾਤਾਂ ਹੀ ਚੱਲਣੀਆਂ ਕਿ ਚਾਹ ਪਾਣੀ ਵੀ ਪਿਲਾਉਣਾ ਕਿ ਨਹੀਂ?
ਚਾਹ ਪਾਣੀ ਪੀ ਲਿਆ ਮੈਂ ਜਾਣਾ
ਤੁਸੀਂ ਕੱਦੇ ਕ ਆਏ ਆ?
ਅਸੀਂ ਤਾਂ ਕਦੇ ਆਏ ਆ
ਕੱਦੇ ਕਾ ਖੜ ਜਾ ਖੜ ਜਾ ਦੇਖੀ ਕੱਦੇ ਕਾ ਇਹ ਕੱਦੇ ਕ ਹੈ
ਅਸੀਂ ਗੱਲਾਂ ਮਾਰ ਕੇ ਤੁਹਾਡੀਆਂ।
ਹੋ ਗਿਆ ਅੱਧਾ ਪੌਣਾ ਘੰਟਾ ਹੋ ਗਿਆ।
ਯਾਰ ਝੂਠ ਕਿਉਂ ਬੋਲਦੇ ਆ?
ਹਾਂ ਤੇ ਨਿਕਲੇ ਵੀਰੇ।
ਹਾਏ ਮੈਂ ਨਿਕਲਿਆ ਘਰ ਤੋਂ।
ਹਾਂ ਇਹ ਗੱਡੀ ਲੈ ਕੇ
ਹਾਂ ਬੱਚੇ ਦੇ ਤੁਸੀਂ ਨਿਕਲੇ
ਓਏ ਮੈਨੂੰ 5 10 ਮਿੰਟ ਵੀ ਨਹੀਂ ਹੋਏ ਗਏ ਨੂੰ
ਅਸੀਂ ਨਿਕਲ ਗਏ। ਇਹ ਢਾਬੇ ਕੋਲ ਨੂੰ ਮੁੜ ਕੇ ਗੱਡੀ ਲੈ ਗਏ ਤੁਸੀਂ ਉੱਪਰ ਨੂੰ ਆ ਜਾਣਗੇ।
ਤੁਸੀਂ ਉੱਪਰ ਦੀ ਆ ਗਏ।
ਹਾਂ ਇੰਨਾ ਇਹ ਹੁਣੇ ਕਹਿ ਦਿੰਦਾ ਕਿ ਤਾਂ ਹੀ ਮੈਂ ਕਿਹਾ ਸੀ ਵੀ ਆ ਜਾਓ।
ਮੈਂ ਤਾਂ 10 ਮਿੰਟ ਨਹੀਂ ਹੋਏ। ਹੈਂ?
ਆ ਚੱਲ ਕੋਈ ਨਾ ਵੀਰਾ ਚਾਹੇ ਟਾਈਮ ਦੀ ਟਾਈਮ ਆਇਆ ਧੰਨਵਾਦ ਵੀਰੇ ਦਾ।
ਚੱਲ ਇਹਨਾਂ ਦਾ ਇਹਨਾਂ ਹਾਂ ਬਿਲਕੁਲ ਇਹਨਾਂ ਨੇ ਸਾਨੂੰ ਖੁਸ਼ੀ ਦੇ ਵਿੱਚ ਸ਼ਾਮਲ ਕਰਿਆ।
ਹਾਂ।
ਇਹਨਾਂ ਦਾ ਧੰਨਵਾਦ। ਕਿੰਨੀ ਤਰੀਕ ਦਾ ਰੱਖਿਆ ਵਿਆਹ ਜੀ?
ਤੇਰਾਂ ਤਰੀਕ ਦੀ ਬਰਾਤ ਆ।
12 ਦਾ ਮੇਲ।
ਬਾਲ
ਬਰਾਤ ਜਾਣੀ ਕਿੱਥੇ ਆਪਣੀ?
ਰਾਜੇ ਮਾਜਰਾ
ਅ, ਮੋਰਿੰਡੇ ਵੱਲ ਜਿਹੜਾ ਰਾਜੇ ਮਾਜਰਾ?
ਆ ਰੰਗੀਲ ਪੱਤੇ ਕੋਲ
ਅੱਛਾ ਰੰਗੀਲ ਪਰੇ ਕੋਲ ਇੱਕ ਇੱਕ ਮਹਾ ਇੱਧਰ ਵੀ ਆ ਰਾਜੇ ਮਾਜਰਾ।
ਆ ਇੱਧਰ ਨੇੜੇ ਆ ਕੋਲੇ
ਠੀਕ ਹੈ ਠੀਕ ਹੈ ਠੀਕ ਹੈ। ਮੁੰਡਾ ਕਿਆ ਕਰਦਾ ਘਰੇ ਤਾਂ?
ਮੁੰਡਾ ਘਰ ਆਈ ਆ ਕਾਰਡ ਵੰਡਦਾ ਫਿਰਦਾ
ਉਹ ਵੀ
ਉਹ ਵੀ ਗਾਣਾ।
ਫਿਰ ਹੁਣ ਕੌਣ ਜਾਊਗਾ ਕੌਣ
ਦੇਖੋ ਕੰਜੂਸ ਬੜੇ ਕਿੰਨੇ ਕਰਦੇ ਫਿਰਦੇ ਆ ਓਏ। ਉਹ ਆਪੇ ਲੱਗੇ ਹੋਏ ਆ ਕਾਰਡ ਵੰਡਣ।
ਲੈ ਮੈਂ ਜਾਣਾ ਕੰਮ ਨੂੰ ਜਾਣਾ ਉਹ ਜਾਣਦੇ ਨੇ
ਉਹ ਆਪੇ ਲੱਗੇ ਹੋਏ ਕਾਰਡ ਵੰਡਣ ਦੇਖ ਲੈ।
ਹਾਂ।
ਮੈਂ ਕੰਮ ਨੂੰ ਜਾਣਾ ਪੁੱਤ ਚੱਲ ਚੱਲੀਏ
ਵੀਰਾ ਨਾਲੇ ਬਰਾਤ ਨੂੰ ਕਹਿੰਦਾ ਹੁਣ ਤੁਸੀਂ
ਇੱਥੇ ਮੈਨੂੰ ਲੱਗਦਾ ਸੀ ਕੰਮ ਪਰਿਆ ਹੋਏ ਤੇ ਆ।
ਕੰਮ ਨੂੰ ਆਇਆ ਮੈਂ ਆਹ ਮਾਣੇ ਮਾਚੇ
ਇੱਥੇ ਕਿੱਥੇ ਲਾਇਆ ਕੰਮ? ਅੱਛਾ ਫਿਰ ਤਾਂ ਕਿਹਾ ਵੀ ਚੱਲ ਇੱਕ ਕਾਜ ਦੋ ਸਵਾਰ
ਚੱਲ ਠੀਕ ਹੈ।
ਆ ਨਹੀਂ ਵੀਰੇ।
ਦੀਏ। ਫਰਜ਼ ਨਹੀਂ ਹੁੰਦਾ ਹੁੰਦਾ ਜਿਹੜੇ ਫਰਜ਼ ਆ ਉਹ ਤਾਂ ਦੇਖ ਪੂਰੇ ਕਰਨੇ ਪੈਂਦੇ ਆ।
ਅੱਛਾ ਕਦ ਆਉਂਗਾ ਫਿਰ ਤੂੰ ਜਦ ਬੁਲਾ ਲੈ ਮੇਰੇ ਨਾਲ
ਤੁਸੀਂ ਜਦ ਮੈਨੂੰ ਬੁਲਾ ਲੂੰਗੇ।
ਹੁਣੇ ਚੱਲੋ ਵੀਰੇ ਹੁਣੇ
ਚੱਲ ਚੱਲ
ਫਿਰ ਤੁਸੀਂ ਮੈਨੂੰ ਜਦ
ਚੱਲੋ ਨਾਲ। ਚੱਲ ਵੀਰੇ ਖਾਲੀ
ਮੈਂ ਵਿੱਚ ਨੂੰ ਗੇੜਾ ਤਾਂ ਮਾਰਦੀ
ਕਹੋਗੇ ਮੈਂ ਤਾਂ ਜਦੇ ਆ ਜਾਣਾ।
ਨਹੀਂ
ਹਾਂ ਬਿਲਕੁਲ ਆਉਂਗਾ ਦੱਸੋ ਕਿੱਦਣ ਆਵਾਂ?
ਹਾਂ ਮਾਰੀ ਗੇੜਾ ਕੁੜੀ ਤੂੰ ਵੀ ਆ ਜੀ ਤੂੰ
ਤੁਸੀਂ ਕਦ ਮਿਲੂਗੇ ਘਰ?
ਉਹ ਨਹੀਂ ਨਹੀਂ।
ਰਹਿਣ ਦੇ ਇਹਨਾਂ ਦੀ ਲੋੜ ਹੈ ਮੈਂ ਸ਼ਾਮ ਨੂੰ ਘਰੇ ਹੀ ਹੁੰਦਾ।
ਕਦ ਮਿਲੂਗੇ ਮੈਨੂੰ? ਅਰੇ ਲੈ, ਇਹ ਯਾਰ ਪੈਸੇ ਦਾ ਭੁੱਖਾ ਤਾਂ ਨਹੀਂ ਹੈ
ਅੱਜ ਲੈ ਲੱਗ ਪੈਸੇ ਵੀ ਲੈ ਚੱਲੇ ਚੰਗਾ ਫਿਰ ਮੈਨੂੰ ਜਾਣ ਦੇ ਹੁਣ ਚੰਗਾ ਉਹ ਐ ਦਿਨ ਥੋੜੇ ਆ ਕੰਮ ਜ਼ਿਆਦਾ ਹੈ ਤੇ ਮੁੰਡੇ ਦੀ ਵੀ ਵਿਚਾਰੇ ਹੁਣ ਛੁੱਟੀ ਕਰ ਦੇਣੀ ਆਪਾਂ ਨੇ।
ਹਾਂ, ਚੰਗਾ ਜੀ ਚੰਗਾ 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 ਚੰਗਾ। ਹਾਂ। ਹਾਂ। ਅੱਛਾ ਮੁੰਡਾ ਕਿੱਥੇ ਲਾਇਆ? ਮੁੰਡੇ ਨੇ ਤੁਹਾਡੇ ਨਾਲੇ ਕੰਮ ਕਿਆ ਤੁਹਾਡੇ ਨਾਲੇ ਲੱਗਿਆ ਹੋਇਆ?
ਪੂਰੀ ਉਹ ਆ ਹਾਂ।
ਦੇਖ ਲਾ। ਦੇਖ ਲਿਆ।
ਦੇ ਹੁੰਦਾ ਦੇ ਲੈ ਫਿਰ ਮਾਰ ਜਾਇਆ ਕਰੋ ਗੇੜਾ ਕਿਆ
ਇੱਕ ਵਾਰ ਨਹੀਂ ਭਾਈ ਨੇ ਕਿਹੜਾ ਮਾਰਿਆ ਠੀਕ ਹੈ ਜੀ ਠੀਕ ਹੈ।
ਚਲੋ ਠੀਕ ਹੈ ਜੀ।
ਚੰਗਾ ਬਾਬੂ।
ਠੀਕ ਹੈ ਜੀ ਠੀਕ ਹੈ। ਹਾਂ ਬਈ ਸਤਿ ਸ੍ਰੀ ਅਕਾਲ। ਇਹਦੀ ਵੀ ਵਿਚਾਰੀ ਦੀ ਸ਼ਾਪਿੰਗ ਵਿੱਚ ਰਹਿ ਗਈ ਹੈ। ਮੈਂ ਤੁਹਾਨੂੰ ਵੀ ਕੱਪੜਾ ਲੀੜਾ ਦਵਾ ਲਈਏ ਆਪਾਂ ਹਨਾ?
ਦਵਾ ਲਿਓ ਵਿਆਹ ਆ ਗਿਆ ਹੁਣ ਜੱਪੀ ਨੂੰ ਘੁਮਾ ਲਿਆ ਹੋਰ ਇੱਕ।
ਹਾਂ ਵਿਆਹ ਚੱਲੂਗਾ ਮੇਰੇ ਨਾਲ।
ਉਹ ਬਰਾਤ ਨੂੰ ਕਹਿ ਕੇ ਗਿਆ ਮੈਂ ਕਿਹਾ ਮੈਂ ਤਾਂ ਨਹੀਂ ਜਾ ਸਕਦੀ ਵੀਰਾ ਕਹਿੰਦਾ ਤੁਹਾਨੂੰ ਕਿਹਾ ਉਹਨੇ ਸਪੈਸ਼ਲ ਵੀ ਪ੍ਰਾਹੁਣੇ ਨੇ ਜਾਣਾ ਬਾਈ।
ਠੀਕ ਆ ਪ੍ਰਾਹੁਣਾ ਤਾਂ ਜ਼ਰੂਰੀ ਹੋਊਗਾ ਉਹਨਾਂ ਨੂੰ ਹਨਾ?
ਘੁੰਮੇ ਆਊਗਾ ਨਾਲੇ ਮੇਰਾ ਪੁੱਤ ਵੀ
ਚੱਲੂਗਾ ਮੇਰੇ ਨਾਲ ਬਰਾਤ ਵਿੱਚ ਖੁੜਦੁੰਮ ਪਾਉਂਗਾ? ਬਾ ਜ਼ਰੂਰ ਪਾਊਗਾ ਇਹ। ਤੇ ਹੁਣ ਅਸੀਂ ਜਾਈਏ ਜਾਈਏ ਤੇ ਚੱਲੀਏ ਵੀ ਹੁਣ ਚੱਲ।
ਹਾਂ ਜਾ ਜਾਇਓ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਭਾਈ। ਬਹੁਤ ਬਹੁਤ ਮਹਾਰਾਜ ਤੁਹਾਨੂੰ ਤੰਦਰੁਸਤੀ ਰੱਖੇ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਮਾ ਰੱਖੇ। ਤੇ ਮਹਿਮਾਨ ਆਈ ਜਾਂਦੇ ਮੇਰੀ ਕੁੜੀ ਕਰਕੇ ਮਿਲੀ ਜਾਂਦੇ ਜੀ ਰੌਣਕ ਲੱਗੀ ਪਈ ਹੈ। ਸਭ ਦੀਆਂ ਬੱਚੀਆਂ ਇੱਕ ਨਹੀਂ ਆਉਣ। ਚਲੋ ਜੀ। ਆਹ ਡੱਬਾ ਕਿਹਦਾ ਆਇਆ?
ਡੱਬਾ ਆਇਆ ਚਰਨਜੀਤ ਦੀ ਬੂਆ ਦਾ ਮੁੰਡਾ। ਉਹਦੀ ਬੂਆ ਦਾ ਮੁੰਡਾ ਲੱਗਿਆ। ਤੇ ਉਹਦੇ ਮੁੰਡੇ ਦਾ ਗਾਹਾਂ ਹੈਗਾ ਵਿਆਹ।
ਅੱਛਾ।
ਤੇ ਉਹਨੇ ਲਾਇਆ ਹੋਇਆ ਇੱਥੇ ਕੰਮ ਰਾਜ ਮਿਸਤਰੀ ਦਾ ਕਹਿੰਦਾ ਵੀ ਮੇਰੇ ਕੋਲ ਇੰਨਾ ਟਾਈਮ ਨਹੀਂ ਬਾਈ ਘਰ ਜਾਣ ਦਾ ਵੀ ਮੈਂ ਤੁਹਾਨੂੰ ਉੱਥੇ ਹੀ ਲਾਇਆ ਹੋਇਆ ਉਹਨੇ ਕੰਮ ਕਿਸ਼ਤੀ ਕੋਲੇ ਵੀ ਮੈਂ ਤੁਹਾਨੂੰ ਕਾਰਡ ਦੇ ਕੇ ਚੱਲਿਆ ਤੁਸੀਂ ਸਾਰਿਆਂ ਨੇ ਪਹੁੰਚਣਾ ਹੈ। ਲੈ ਫੜ ਕਾਰਡ।
ਅੱਛਾ।
ਨਾਲ ਦਿੱਤਾ ਉਹਨੇ ਡੱਬਾ।
ਅੱਛਾ
ਕਹਿੰਦਾ ਭਾਈ ਤੁਸੀਂ ਜ਼ਰੂਰ ਪਹੁੰਚਣਾ ਹੈ।
ਚੱਲ ਭਾਈ ਮਹਾਰਾਜ ਰਾਜੀ ਰੱਖੇ।
ਹੂੰ।
ਮੱਜਰੇ ਫਿਰ ਵਿਆਹ।
ਪੈਰੂ ਮਾਜਰੇ ਆ ਤੇ ਕਹਿੰਦਾ ਬਰਾਤ ਨੂੰ ਵੀ ਜਾਣਾ ਭਾਈ ਤੁਸੀਂ। ਹਾਂ ਹੁਣ ਮੈਂ ਕਿਹਾ ਭਾਈ ਕੋਈ ਗੱਲ ਨਹੀਂ ਜ਼ਰੂਰ ਜਦੋਂ ਤੁਸੀਂ ਹੁਣ ਇੰਨਾ ਮਾਣ ਆਦਰ ਕਰਦੇ ਆ।
ਜਾ ਕੇ ਆਏ ਜਾਇਓ ਜਾਣਾ ਕਾਹਤੇ ਨਹੀਂ ਜੇ ਬੁਲਾਉਂਦੇ ਆ।
ਬੁਲਾਉਂਦੇ ਆ ਤੇ ਮਾਣ ਆਦਰ ਕਰਿਆ ਇਹਨੇ ਜਾਣਾ ਤਾਂ ਦੇਖ ਪੈਣਾ ਹੀ ਆ ਕਿ ਨਹੀਂ? ਕਿ ਨਹੀਂ ਪੈਣਾ? ਫੇ ਹੁਣ ਤੂੰ ਤਿਆਰ ਰਹੂੰਗੀ?
ਮੈਂ ਕਿਹਾ ਤਿਆਰ ਕਰਨਾ ਅਸੀਂ ਜਾਣੇ ਵਾਲੇ ਪੁੱਤ ਮੇਰੀ ਹਾਲਤ ਤਾਂ ਦੇਖਿਆ ਹੋਈ ਵੀ ਹੈ।
ਕਾਤੇ ਹਾਏ।
ਮਣ ਕੇ ਮੇਰੇ ਦੁੱਖ ਦੇ।
ਬੀਬੀ ਮੈਂ ਮੰਨ ਗਿਆ ਤੇ ਜਦ ਤੈਨੂੰ ਡਾਕਟਰ ਨੇ ਕਿਹਾ ਕਿਹਾ ਤਾਂ ਵੀ ਜਦ ਵੀ ਤੈਂ ਬੈਠਣਾ ਬੀਬੀ ਤੈਂ
ਸਾਰੀ ਰਾਤ ਮੈਨੂੰ ਨੀਂਦ ਨਹੀਂ ਆਈ। ਉੱਠ ਕੇ ਧੀਏ 12 ਵਜੇ ਮੈਂ ਗੋਲੀਆਂ ਦੋ ਇਕੱਠੀਆਂ ਲੱਗੀ
ਮੈਂ ਮੰਨ ਗਿਆ ਜਦ ਤੈਨੂੰ ਕਿਹਾ ਤਾਂ ਵੀ ਤੈਂ ਬੈੱਡ ਤੇ ਬਿਨਾਂ ਬੀਬੀ ਉੱਠਣਾ ਨਹੀਂ ਬੈਠਣਾ ਨਹੀਂ ਤੁਰਨਾ ਨਹੀਂ ਤੂੰ ਕਾਹਤੇ ਬੈੱਡ ਤੇ ਬਿਨਾਂ ਉੱਠਦੀ ਬੈਠਦੀ ਆ?
ਸਰੀਰ ਖਤਮ ਹੈ ਮੇਰਾ ਤਾਂ ਮੈਂ ਤਾਂ ਜਸਮੀਨ ਦੇ ਵਿਆਹ ਨੂੰ ਪੁੱਤ ਇੱਕ ਦਿਨ ਜਾਣਾ।
ਕਿਉਂ? ਤੈਨੂੰ ਪਤਾ ਵੀ ਨੀ ਲੱਗਣ ਦੇਣਾ ਜਦ ਅਸੀਂ ਜੀ ਨਾ ਚੱਕ ਲੈਣੀ ਸੀ ਅਸੀਂ ਤਾਂ ਤੈਨੂੰ ਪਤਾ ਵੀ ਨਹੀਂ ਲੱਗਣ ਦੇਣਾ।
ਮੈਂ।
ਵਿਆਹ ਵਿਆਹ ਹੈਗਾ ਖਰਚਾ। ਮੈਂ ਵਿਆਹ ਭਾਈ ਉਹਨਾਂ ਦਾ ਹੈਗਾ।
ਦੇਖ 12 13 ਤਰੀਕ ਨੂੰ। ਵੀਰਵਾਰ ਦਾ ਮੇਲ ਆ। ਠੀਕ ਆ ਸ਼ੁੱਕਰਵਾਰ ਨੂੰ ਬਰਾਤ ਆ। ਇਹ ਜਾਣੀ ਆ ਆਪਣੇ ਉਧਰ ਰੰਗੀਲਪੁਰੇ ਕੋਲ। ਰੱਜ ਮਾਜਰਾ।
ਹੂੰ।
ਕਿਆ?
ਆਹੋ ਵਧੀਆ ਫਿਰ।
ਇਹ ਇਹ ਘਰੇ ਆ ਉਹਨਾਂ ਨੇ ਪ੍ਰੋਗਰਾਮ ਕਰਿਆ ਹੋਇਆ।
ਅੱਛਾ।
ਤੇ ਇਹ ਭੇਜਿਆ ਉਹਨਾਂ ਨੇ ਭਾਈ ਲੱਡੂ ਤੇ ਕੁਛ ਲੱਡੂ ਨਹੀਂ ਉਹ ਮਨਿੰਦਰ ਚੋਂ ਕੇ ਕੱਢ ਲਏ ਸੀ।
ਤੁਸੀਂ ਖਾ ਲੈਂਦੇ ਲੱਡੂ
ਤੇ ਕੁਛ ਤੇਰੇ
ਲੈ ਭਾਈ ਖਾਓ ਲੱਡੂ।
ਤੂੰ ਵੀ ਬੀਬੀ ਮਿੱਠਾ ਮੂੰਹ ਕਰ।
ਨਹੀਂ ਮੈਂ ਵੈਸੇ ਕੁੜੀਆਂ ਦਾ ਵੀ ਕਰਾਉਣਾ ਹੈ।
ਕਰਾ। ਐ ਨਾ ਨਾ ਕਰ। ਕਿਰਨਾ ਖਾਣਾ ਨਹੀਂ ਖਾਂਦੀ ਉਹ ਉਹਨੂੰ ਬਿਮਾਰ ਰਹੂਗੀ ਉਹ ਕਿਰਨਾ। ਲੈ ਭਾਈ ਇਹ ਤਾਂ ਕਿਰਨਾ ਨੇ ਫੜ ਲਿਆ। ਤੇ ਹੁਣ ਮੈਂ ਵੀ ਖਾ ਲਿਆ ਤਾਂ ਚੱਲ ਮੈਂ ਦੁਬਾਰਾ ਲੈ ਲੈਣਾ। ਲੱਡੂ ਇਹ ਸ਼ਗਨਾਂ ਦਾ ਕੰਮ ਆ।
ਰੱਖ ਲੈਣੇ ਤੇ ਪੁੱਤ ਮੇਰਾ ਮਨਿੰਦਰ ਖਾ ਲੈਂਦਾ। ਉਹਨੂੰ ਉਹਨੂੰ ਲਾਲ ਲੱਡੂਆਂ ਦਾ ਚਾਅ ਦੇਖ ਲੈ।
ਸ਼ਗਨਾਂ ਦਾ ਕੰਮ ਹੁੰਦਾ। ਮੈਂ ਤਾਂ ਕਿਹਾ ਬਰਫੀ ਲਿਆ ਦਿੰਦੇ।
ਕੀ?
ਹਾਂ।
ਬਰਫੀ ਹੁੰਦੀ ਆ ਅਗਲਾ ਜਿਹੜਾ ਲੈ ਕੇ ਆਇਆ ਚਾਅ।
ਮੈਂ ਕਿਹਾ ਇਹ ਸ਼ਗਨ ਹੁੰਦਾ ਮੈਨੂੰ ਕਹਿੰਦੇ ਸ਼ਗਨ ਵਾਲਾ ਭਾਈ ਤੁਸੀਂ ਲੱਡੂ ਦੇਣੇ ਆ।
ਹਾਂ।
ਬਰਫੀ ਤਾਂ ਤੈਨੂੰ ਊਂ ਲਿਆ ਦਿੰਦੇ ਆ ਅਸੀਂ। ਲੱਡੂ ਹੀ ਹੁੰਦੇ ਸ਼ਗਨਾਂ ਦੇ?
ਹੂੰ। ਲੱਡੂ ਵੀ ਦੂਏ ਹੀ ਹੁੰਦੇ ਆ। ਲੱਡੂ ਹੀ ਹੁੰਦੇ ਸਗਨਾਂ ਦੇ।
ਕਿਹੜੇ ਲੱਡੂ ਹੁੰਦੇ ਦੂਏ?
ਪੀਲੇ।
ਲੱਡੂ ਦਾ ਲੱਡੂ ਆ ਇਹ ਤਾਂ ਰੰਗ ਪਾਤਾ।
ਹੂੰ।
ਨਹੀਂ?
ਹਾਂ ਚੱਲ ਕੋਈ
ਚੱਲ ਕਹਿੰਦੇ ਹੁੰਦੇ ਪਿਆਰ ਨਾਲ ਦਿੱਤੀ ਚੀਜ਼ ਹੈ ਨਾ ਜਿਹੋ ਜਿਹੀ ਮਰਜ਼ੀ ਹੋਵੇ।
ਵਧੀਆ ਹੈ।
ਇਹ ਵੀ ਇੱਕ ਨਹੀਂ ਕਰਦੇ ਹੁੰਦੇ ਪਹਿਲੇ ਟਾਈਮ 'ਚ ਕਹਿੰਦਾ ਇੱਕ ਨਹੀਂ ਕਰਦੇ ਹੁੰਦੇ ਤੇ। ਵੀ ਲੱਡੂਆਂ ਦਾ ਡੱਬਾ ਤੇ ਇੱਕ ਕਾਰਡ।
ਜਦ ਨਹੀਂ ਤੇ ਦਿੰਦੇ।
ਕਿਆ ਦਿੰਦੇ ਹੁੰਦੇ ਤੇ ਫਿਰ?
ਜਦ ਕਾਰਡ ਜਾਂਦਾ ਤਾ ਨਾਈ ਦੇ।
ਪਤਾਸੇ? ਕੱਲਾ ਹੀ। ਕੱਲਾ ਹੀ ਕਾਰਡ ਬਸ। ਗੱਲ ਕੁਛ ਨਹੀਂ ਤੇ ਦਿੰਦੇ ਕੁੜੀਆਂ ਨੂੰ।
ਨਾਈ ਨੂੰ ਗਏ ਨੂੰ ਕਿਸੇ ਨੇ ਵੀਹ ਰੁਪਈਏ ਦੇ ਦੇਣੇ ਜਦ ਹਿੱਸਾ ਰਿਵਾਜ ਤਾ। ਕਿਸੇ ਨੇ ਪੰਜਾਹ ਰੁਪਈਏ ਦੇ ਦੇਣੇ ਸੌ ਕੋਈ ਦੇ ਦਿੰਦਾ ਤਾ।
ਅੱਛਾ 10 ਵੀਹ ਰੁਪਏ ਹੀ ਹੁੰਦੇ ਤੇ ਜਦ ਵੀ ਪੈਸੇ ਦੀ ਬੁੱਕਤ ਵੀ ਤੀ ਕਿਉਂਕਿ ਹੁਣ ਤਾਂ ਮਹਿੰਗਾਈ ਬਹੁਤ ਆ। ਕਿ ਨਹੀਂ?
ਹੂੰ। ਨਾਈ ਹੋ ਜਾਂਦਾ ਤਾ।
ਚਲੋ ਤੇ ਹੁਣ ਬਾਕੀ ਹੁਣ ਮੈਂ ਦੇਖਦਾ ਇਹਨਾਂ ਨੂੰ ਦਵਾ ਲਿਆਵਾਂ ਸਮਾਨ। ਇਹ ਵੀ ਲੇਟ ਹੁੰਦੇ ਆ ਨਾ।
ਹੂੰ।
ਵਿਆਹ ਦੇ ਵੀ ਦਿਨ ਰਹਿ ਗਏ ਜਸਮੀਨ ਦੇ ਥੋੜ੍ਹੇ। ਤੇ ਬਾਕੀ ਠੀਕ ਆ ਜੀ, ਮਿਲਦੇ ਆ ਹੁਣ ਆਪਾਂ ਤੁਹਾਨੂੰ ਸ਼੍ਰੀ ਚਮਕੌਰ ਸਾਹਿਬ ਜਾ ਕੇ। ਭੈਣ ਨਾਲ ਹੀ ਜਾ ਰਹੇ ਆ ਮੇਰੇ ਨਾਲ। ਕਿਰਨਾ! ਇਹ ਆ ਜਾ ਪੁੱਤ, ਤੂੰ ਕਿੱਥੇ ਫਿਰੀ ਜਾਂਦੀ ਆ ਕੁੜੀਏ? ਆ ਜਾ ਨੂੰ ਆ ਜਾ ਨੂੰ ਆ ਜਾ ਨੂੰ
ਆ ਦੇਖ ਬਣਾ ਰਹੀ ਹੈ।
ਸਤਿ ਸ਼੍ਰੀ ਅਕਾਲ ਜੀ।
ਇੱਥੇ ਬੈਠ, ਸਤਿ ਸ਼੍ਰੀ ਅਕਾਲ ਜੀ। ਇੱਥੇ ਬੈਠ, ਹੁਣ ਬੋਲ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੁਣ ਤੂੰ ਰੈਡੀ ਆ?
ਹਾਂਜੀ।
ਕਿਆ ਕਰਨ ਜਾਣਾ ਆਪਾਂ ਨੇ ਚਮਕੌਰ?
ਅਸੀਂ ਕੱਪੜੇ ਲੈਣੇ ਜੀ।
ਮੈਨੂੰ ਵੀ ਦਵਾਉਂਗੇ?
ਲੈ ਲਓ ਓ ਤੁਸੀਂ ਤਾਂ ਜ਼ਰੂਰੀ ਲੈਣਾ।
ਮੈਂ ਤਾਂ ਕੋਈ ਪੁੱਛਦਾ ਨਹੀਂ। ਮੈਂ ਤਾਂ ਤੁਸੀਂ ਡਰਾਈਵਰ ਬਣਾਇਆ ਹੋਇਆ।
ਉਹ ਨਹੀਂ ਤੁਸੀਂ ਤਾਂ ਜ਼ਰੂਰੀ ਲੈਣਾ।
ਤੁਸੀਂ ਤਾਂ ਮੈਨੂੰ ਡਰਾਈਵਰ ਬਣਾਇਆ। ਚੱਲ ਵੀ।
ਡਰਾਈਵਰਾ ਖਿੱਚ ਦੇ ਗੱਡੀ। ਹੋ। ਕਹੋ ਆ ਗਈ ਸਾਡੀ ਭੈਣ। ਹਾਂ।
ਵਧੀਆ ਵਧੀਆ।
ਚੱਲੀਏ?
ਹਾਂ ਹਾਂ।
ਚਲੋ ਜੀ ਮਿਲਦੇ ਆਪਾਂ ਤੁਹਾਨੂੰ ਸ਼੍ਰੀ ਚਮਕੌਰ ਸਾਹਿਬ ਜਾ ਕੇ ਹੁਣ।
ਤੇ ਵੀਡੀਓ ਬਣਾਉਂਦੀ ਹੈ ਬੈਠੀ ਆਪ।
ਸੀ ਛਾਪਾ ਮਾਰੇ ਲੱਤਾ।
ਉਹਨਾਂ ਨੇ ਫਿਰ ਦਿੱਤਾ ਕੁਛ ਬੱਚਿਆਂ ਨੂੰ ਤੇ ਬੱਚਿਆਂ ਨੂੰ ਕੁਛ ਦਿੱਤਾ ਸਕੂਲ ਚ ਜਾ ਕੇ ਟੌਫੀਆਂ
ਪਹੁੰਚੇ ਜਦੋਂ ਸ਼੍ਰੀ ਚਮਕੌਰ ਸਾਹਿਬ ਜੀਜੇ ਨਹੀਂ ਲੱਗਿਆ ਇਕੱਲੇ ਇਕੱਲੇ ਗੋਲ ਗੱਪੇ ਖਾਣ। ਹਾਂਜੀ। ਹੈ ਕੋਈ ਜਵਾਬ? ਏ।
ਦੇਖੋ ਜੇ ਤਾਂ ਮੈਂ ਨਾ ਵੀਡੀਓ ਬਣਾਈ ਹੋਵਾਂ ਪਹਿਲਾਂ ਕਿ ਨਾ ਲੋਕ ਦੇਖਣ ਫਿਰ ਤਾਂ ਤੇਰਾ ਝੂਠ ਚੱਲ ਜਾਣਾ।
ਉਹ ਇਹ ਤਾਂ ਜੀ ਤੁਸੀਂ ਪਹਿਲਾਂ ਖਾਣ ਲੱਗੇ ਹੋਏ ਆ।
ਨਾ ਮੈਂ ਮੰਨ ਲਿਆ ਖਾਣ ਲੱਗੇ ਆ ਕੱਲ ਕਹਿੰਦੇ ਖਾਣੇ ਆਏ ਕਿਹਾ ਵੀ ਅਸੀਂ ਖਾਣੇ ਆ।
ਫਿਰ ਅਸੀਂ ਖਾਣ ਲੱਗੇ ਆ। ਪਹਿਲਾਂ ਤਾਂ ਅਸੀਂ ਵੀਡੀਓ ਬਣਾ ਲਈ। ਪਹਿਲਾਂ ਤਾਂ ਅਸੀਂ ਬਣਾ ਲਈ ਜੀ।
ਜੇ ਬਣਦੀ ਨਹੀਂ ਗੱਲ ਜੇ- ਜੁੜਨੀ ਨਹੀਂ ਨਾ ਗੱਲ
ਆਹ ਦੇਖੋ ਆਹ ਭੈਣ ਵੀ ਵਿਚਾਰੀ ਖੜੀ ਆ। ਅੱਜ ਤਾਂ ਖਾਣ ਲੱਗੇ ਤੇ ਜਦੋਂ ਦੇਖਿਆ ਵੀ ਜੀਜਾ ਪਹਿਲਾਂ ਹੀ ਖੜਾ ਸਾਡੇ ਨਾਲੋਂ ਹਨਾ।
ਹਾਂ ਇਹ ਪਹਿਲਾਂ ਇਹ ਪਹਿਲਾਂ ਆ ਗਏ ਜ਼ਿਲ੍ਹੇ ਦੇ ਜ਼ਿਲ੍ਹੇ ਦੇ ਪ੍ਰਧਾਨ ਆ ਨਾ ਕਿਤੇ ਵੀ ਡ- ਉਹ ਮਾਰ ਸਕਦੇ ਆ ਛਾਪਾ।
ਸਹੀ ਗੱਲ ਆ ਨਾ? ਇਹ ਪਹਿਲਾਂ ਖੜੇ ਆ। ਹੁਣ ਸਾਡੀ ਵਾਰੀ ਆਊਗੀ। ਹਾਂ। ਛਾਪਾ ਮਾਰ ਸਕਦੇ ਆ। ਅੱਜ ਰੇਹੜੀ ਪਰ ਵੱਜਿਆ ਹੋਇਆ।
ਹਾਂ ਅੱਜ ਰੇਹੜੀ 'ਤੇ ਵੱਜਿਆ ਵਾ ਵੀ ਕੋਈ ਉਹ ਤਾਂ ਨਹੀਂ ਹੁੰਦਾ।
ਵੀ ਕੋਈ ਮੈਂ ਕੋਈ ਠੱਗਾ ਚੋਰੀ ਕੋਈ ਮਿਕਸ ਮੁਕਸ ਤਾਂ ਨਹੀਂ ਕੋਈ ਕਰਦਾ।
ਨਹੀਂ
ਹਾਂ ਵੀ ਕਰਨ।
ਮੈਂ ਦਿੰਨੀ ਆ
ਕਰਨ।
ਮੇਰੇ ਵੱਲ ਤੁਹਾਨੂੰ ਸਾਰੇ ਮੈਂ ਵੀ ਸਤਿ ਸ੍ਰੀ ਅਕਾਲ।
ਮਾਂ ਚ ਪੈਸੇ
ਮੈਂ ਦੇ ਦੇਣੇ ਆ।
ਤੇ ਕਰਨ ਪਹਿਲਾਂ ਤਾਂ ਤੈਨੂੰ ਨਾਲੇ ਜਨਮ ਦਿਨ ਦੀਆਂ ਜੀ
ਮੈਂ ਦੇ ਦੇਣੇ ਕੋਈ ਨਾ ਆ ਜਾਓ ਤੁਸੀਂ ਉੱਧਰ
ਕਿੰਨੇ ਬਣਦੇ total
ਬਹੁਤ ਬਹੁਤ ਵਧਾਈਆਂ।
Thank you
Thank you ਤੁਹਾਨੂੰ ਵੀ ਬਹੁਤੀਆਂ ਬਹੁਤੀਆਂ ਮੁਬਾਰਕਾਂ ਜੀ ਜਨਮ ਦਿਨ ਦੀਆਂ।
thank you thank you thank you thank you
ਇਹ ਹੈਗੇ ਆ ਮੇਰੇ ਪਾਸ
ਇਹ ਤਾਂ ਪੈਸੇ ਪਿੱਛੇ ਹੀ ਲੜ ਪਏ ਭੈਣ ਔਰ ਜੀਜਾ।
ਦੇ ਪੁੱਛ ਲਓ
ਹੁਣ ਤੁਸੀਂ ਚੱਲਦੇ ਆ ਘਰ ਨੂੰ ਜੀ?
ਹਾਂ ਬਾਈ ਜੀ, ਅਸੀਂ ਹੁਣ ਇਹਦੇ ਵਾਸਤੇ ਇੱਕ ਕੇਕ ਜਿਹਾ ਲੈਣਾ ਹੁਣ ਥੋੜਾ ਜਿਹਾ ਇੰਨਾ ਕੁ ਸੈਲੀਬ੍ਰੇਟ ਕਰਨਾ।
ਹਾਂ ਹਾਂ ਜਾਣਾ ਹੈ ਨਾਨਕਿਆਂ ਨੂੰ ਫਿਰ?
ਨਾਨਕਿਆਂ ਨੂੰ ਕਿੱਥੇ ਜਾ ਹੋਣਾ ਹੁਣ?
ਹਾਂ।
ਲੇਟ ਹੋ ਜਾਣਾ ਇਹਦੇ ਤੇ ਦੋਸਤ ਜੇ ਉਡੀਕਦੇ ਆ ਘਰ ਕਿਆ ਕੀ
ਸਾਰਿਆਂ ਨੂੰ ਨਹੀਂ ਲਿਆਏ ਤੁਸੀਂ ਅੱਛਾ ਦੇ ਵੀ ਲਿਆ
ਆ ਤਾਂ ਫੜੋ ਜੀ। ਆ ਪਾਰਟੀ ਆ ਪਾਰਟੀ ਕਰੀ ਆਈ। ਆ ਉਧਰ।
ਯਾਰ ਤੂੰ ਆਪ ਹੀ ਕਰਿਆ।
ਫੜੋ ਹੀ ਫੜੋ। ਉਹ ਆ ਚੱਕੋ ਤੁਸੀਂ ਗਿਣੀ ਜਾਓ ਬੈਠੇ। ਲੈ।
ਮੈਨੂੰ ਸ਼ੂਗਰ ਦੀ ਦਿੱਕਤ ਆ
ਅੱਛਾ ਸ਼ੂਗਰ ਦੀ ਪ੍ਰੋਬਲਮ
ਆਹਾ ਕਾਤੇ ਲੱਤ ਦਾ ਹਾਂ
ਮਾਸੜ ਜੀ ਖੁੱਲ।
ਤੁਸੀਂ ਪੀਓ ਤੁਸੀਂ ਖੜੋ
ਮੇਰਾ ਵੀ ਨਾ ਲੱਗਣਾ ਇਹਨੂੰ ਖੋਲੂਗਾ ਕਿਵੇਂ ਹੁਣ ਖੋਲਵਾ
ਲੈ ਬਾਈ ਗਰਾਰੀ ਆ ਗਈ
ਕਿੱਦਾਂ?
ਸਿੰਪਲ ਨਹੀਂ
ਦੋ ਹੀ ਤਰ੍ਹਾਂ ਦੀਆਂ ਦਿਖਾ ਦਿਓ।
ਨਹੀਂ ਪਿਛਲੀ ਵਾਰੀ ਦਿਖਾਦਾ ਤਾਂ ਹੈ ਨਹੀਂ ਸਾਰਾ।
ਅੱਛਾ ਸਿੰ ਨਹੀਂ ਸਿੰਪਲ ਹੈ।
ਤੁਸੀਂ ਕੀ ਖਾਣਾ?
ਹੈ ਵੀਰ? ਆ ਨਾਰਮਲ ਆ ਗਿਆ ਆ ਗਿਆ। ਆ ਸੇਵੇ ਲੱਗ ਜੂ ਕਿਆ ਕਰਨਾ? 240 ਦੇ ਕੇ ਦੇ ਇੱਕ ਰੈਡ ਕੋਈ ਨਹੀਂ
ਛੱਡੇ ਆਣਾ ਸੀ ਹਾਂ ਬਾਕੀ ਪਹਿਲਾਂ ਦੇਖ ਤੈਨੂੰ ਚੀਜ਼ ਵਧੀਆ ਲੱਗੀ? ਨਹੀਂ ਇਹ ਨਹੀਂ ਵਧੀਆ।
ਨਾਪ ਦੇਖ ਲਓ ਨਹੀਂ ਪਾਵੇ
ਨਾਪ ਦੇਖ ਲੈ ਪੈਰ ਤੇ ਬਹੁਤ ਹੂੰ ਹੂੰ ਸ਼ੁਭੇ ਨਾ ਛੋਟੀ ਹੈ ਜੀ।
ਨਾ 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 ਪਤਾ ਨਹੀਂ ਪਤਾ।
ਇਹ ਵੀ ਨੀ ਸੋਹਣੀ।
ਵੀਡੀਓ ਜੁੱਤੀ ਦੀ ਬਣਦੀ ਹੈ।
ਆਹ ਚੀਜ਼ ਵੀ ਵਧੀਆ ਸਾਈਜ਼
ਇਹ ਛੋਟੀ
ਪਾਓ ਤੁਸੀਂ ਪਾਏ ਤਾਂ ਹੈ ਨਹੀਂ ਲੋਟ ਕਰਕੇ।
ਮਾਰ ਕੇ ਪਾ।
ਕੱਪੜਾ ਨਹੀਂ ਨਾ ਫਿਰ ਉਹੀ ਤਾਂ ਚੱਕਰ ਆ ਵੀਰੇ। ਆ ਘੱਟ ਹੀਲ ਚ ਤਾਂ ਹੋਣਗੀਆਂ ਵਧੀਆ।
ਜ਼ਿਆਦਾ ਲੂਜ਼ ਤਾਂ ਨਹੀਂ? ਮੈਨੂੰ ਤਾਂ ਦੇਖਣ ਨੂੰ ਲੱਗਦੀ ਹੈ।
ਲੂਜ਼ ਤਾਂ ਕਿੰਨੀਆਂ ਖੁੱਲਦੀ ਤਾਂ ਹੈ ਪੈਰਾਂ ਚੋਂ।
ਸਾਈਜ਼ ਬੜਾ ਹੈਗਾ ਜੀ।
ਪੈਰਾਂ ਤੋਂ ਖਿਲਦੀ ਹੈ ਯਾਰ।
ਇਹ ਥੋੜੀ ਖੁੱਲਣਾ ਵੀਰੇ।
ਹਾਂ ਉਹ ਹੋਰ ਖੁੱਲ ਜਾਣੀ ਆ ਇਹ।
ਨੰਬਰ ਆ ਇਹ ਥੋੜਾ ਖੁੱਲਣਾ ਇਹਨੇ ਇਹ ਸੈੱਟ ਕਰਕੇ ਨਹੀਂ
ਸੱਤ ਦਿਖਾ ਦਿਓ ਮਾੜਾ ਜਿਹਾ।
ਮਾੜਾ ਧੱਕੇ ਨਾਲ ਪੈਣੀ ਆ ਇਹ। ਮਾੜਾ ਧੱਕੇ ਨਾਲ ਪੈਣੀ ਆ।
ਮੈਂ ਕਹਿ ਰਿਹਾ ਤਾਂ ਨਾਰਮਲ ਕਿਹੜੇ
ਇਹਨੂੰ ਖੋਲ ਦੇ ਤੁਸੀਂ ਕਿਸੇ ਤਰ੍ਹਾਂ ਖੋਲ ਵੀ ਸਕਦੇ ਆ ਗਈ ਤੁਰ ਕੇ ਦੇਖ।
ਆ ਤਾਂ
ਫਿਰ ਆਹੀ ਲੂਜ਼ ਪਾ ਕੇ ਫਿਰ ਨਾ। ਇਹ ਤੇ ਬੜਾ ਫਿਰ ਆਹੀ ਆ।
ਹਾਂ ਖਾ ਹਾਂ ਖਾ
ਹੈ? ਹਾਂ
ਜੇ 7 ਨੰਬਰ ਆਏ 8 ਆਏ ਇਦਾਂ ਨੰਬਰ ਹੁੰਦੇ।
ਇਹ 7.5 ਮੰਗਦੀ ਆ।
ਉਹ ਨਹੀਂ ਆਉਂਦਾ ਜੀ।
ਨਹੀਂ ਆਉਂਦੀ।
ਇਹ 8 ਹੈ ਜੀ।
ਅੱਠ
ਇਹ ਇੱਕ ਦੋ ਵਾਰ ਜਦੋਂ ਪਾਉਣੀ ਆ ਨਾ ਤਾਂ ਕਿਰਨਾ ਫਿਰ ਖੁੱਲ ਜਾਣੀ ਆ ਇਹ।
ਇਹ ਤਾਂ ਫਿਰ ਪਾਏ ਤੇ ਵੀ ਫ਼ਰਕ ਪੈ ਜਾਂਦਾ ਜੀ ਥੋੜਾ ਜਿਹਾ।
ਸਹੀ ਨਹੀਂ ਆ ਗਈ?
ਪੁੱਛ ਲਓ। ਆ ਕਿੰਨੇ ਲੱਗ ਗਈ ਵਾਲੀ? ਹਾਂ ਇਹ ਸਾਰੀ
ਹੁਣ ਇੱਕ ਦੋ ਵਾਰ ਇਹਨਾਂ ਨੇ ਪਾ ਲਈ ਉਹ ਪਾਏ ਦੇ ਸੈੱਟ ਹੋ ਉਹ ਨਵੇਂ ਕਰਕੇ ਲੱਗ ਰਹੀ ਹੈ ਨੇ ਬੂਟ ਵੀ ਪਾਏ ਹੋਏ ਤੇ ਨਾ ਤਾਂ ਵੀ ਲੱਗ ਰਹੀ ਹੈ।
ਖੁੱਲ ਜਾਣੀ ਆ ਹਾਂ। ਹਾਂਜੀ ਤਾਂ ਹੀ ਲੱਗਦੀ ਹੈ। ਤੂੰ ਜ਼ਿਆਦਾ ਸ਼ੂਜ਼ ਪਾ ਕੇ ਰੱਖਦੀ ਆ ਇਹ ਕਦੇ ਪਾਉਂਦੀ ਨਹੀਂ ਨਾ ਤੈਨੂੰ ਤਾਂ ਲੱਗਦੀ ਹੈ ਜ਼ਿਆਦਾ। ਤੇ ਪੈਰ ਨੂੰ
ਸਹੀ ਆ ਇਹ।
ਜ਼ਿਆਦਾ ਬੜੀ ਵੀ ਨਹੀਂ ਚੰਗੀ ਲੱਗੀ
ਛੋਟੇ ਬੜੇ ਨੂੰ ਮਾਰ ਬੜੇ ਬੜੇ ਛੋਟੇ ਨੂੰ ਮਾਰ
ਆ ਲਓ ਬੜਾ
ਇੰਨੀ ਸੋਹਣੀ ਲੱਗਦੀ ਹੈ ਸਿੱਧੀ ਆ ਸਿੱਧੀ ਆ ਸੋਹਣੀ ਲੱਗਦੀ ਆ। ਹੈ? ਤੁਰ ਕੇ ਦੇਖ ਲੈ ਮਾੜਾ ਜਿਹਾ। ਪੱਕਾ? ਇਹਦੇ ਵਾਸਤੇ ਇਹਦੇ ਵਾਸਤੇ ਵੀ ਦਿਖਾਇਓ ਵੀ।
ਦੋ ਜੁੱਤੀਆਂ ਤੇ ਇੱਕ।
ਇਹਨੂੰ ਕੁੱਸਾ ਦਿਖਾਈ ਯਾਰ ਨੋਕ ਵਾਲਾ।
ਇੱਕ ਚੀਜ਼ ਇਹਨੂੰ ਹੋਰ ਦੇਖਣੀ ਹੈ ਹੀਲ ਵਿੱਚ ਥੋੜੀ
ਆ ਦੇਖੀ ਹੀਲ ਚ ਤਾਂ
ਮੈਂ ਨਹੀਂ ਪਾਉਣਾ ਹੁੰਦਾ।
ਜਿਹੀ ਕੋਈ ਘੱਟ ਕੱਦਾਂ ਦੀ ਪਾਉਣਾ ਚਾਹੁੰਦੀ ਹੈ ਪੰਜਾਬੀ ਜੁੱਤੀ ਉਹ। ਨਹੀਂ ਉਹ ਡਰੈਸ ਨਾਲ ਤਾਂ ਉਧਰ ਨੂੰ ਵਿਆਹ ਵਾਲੇ ਦਿਨ ਤੱਕ ਥੋੜੀ ਜਿਹੀ ਇਹ ਚੱਲੂਗੀ ਉਦਾਂ ਵਿਆਹ ਵਾਲੇ ਦਿਨ ਵਾਸਤੇ। ਹੈ? ਪੰਜਾਬੀ ਜੁੱਤੀ ਉਹਦੇ ਨਾਲ।
ਕਵਰ ਹੋ ਜਾਣਾ ਇਹਦਾ ਤਾਂ ਲਹਿੰਗੇ ਨਾਲ।
ਵਧੀਆ ਠੀਕ ਆ ਫਿਰ। ਫਿਰ ਠੀਕ ਆ। ਇੱਕ ਹੋਰ ਜੁੱਤੀ ਲੈ ਲਵਾਂ ਫਿਰ ਇਦਾਂ ਹੀ। ਕੁਝ ਹੋਰ ਇਦਾਂ ਦੀ ਪੰਜਾਬੀ ਹੋਰ ਦਿਖਾ ਦੋ।
ਇਹ ਘੱਟ ਹੀ ਦਾ ਸੈਂਡਲ ਦੇ ਦਿੰਦਾ ਜੀ ਉਹਦੇ ਪਿਆ ਜੀ ਉਹ ਦਿਖਾ ਦਿੰਦਾ ਜੀ। ਮੈਂ ਹੀਲ ਛੋਟੀ ਜਿਹੀ ਇਹਦੀ।
ਪੰਜਾਬੀ ਜੁੱਤੀ।
ਵੀਰ
ਕੁੜਤੇ ਪਜਾਮੇ ਨਾਲ ਜਿੱਦਣ ਟਰੈਕਟਰ ਤੇ ਜਾਣਾ। ਚਲਾਉਣਾ ਔਖਾ ਹੋਊਗਾ। ਤੇ ਸ਼ੂਜ਼ ਹੀ ਪਾ ਲੂੰਗਾ। ਸ਼ੂਜ਼ ਬਲੈਕ ਸ਼ੂਜ਼
ਇੱਥੋਂ ਜਾਣ ਲੱਗੇ ਆਪਣੇ ਸ਼ੂਜ਼ ਪਾ ਲੈ ਜੂਗਾ ਇਹ। ਜਦੋਂ ਉੱਥੇ ਟਰੈਕਟਰ ਤੋਂ ਉਤਰਨਾ ਆਪਾਂ ਨੇ ਗੁੱਸਾ ਪਾ ਲੂਗਾ।
ਪਾਉਣਾ ਹੀ ਨਹੀਂ
ਤੂੰ ਤੂੰ ਕੁੜਤੇ ਪਜਾਮੇ ਨਾਲ ਸ਼ੂਜ਼ ਥੋੜੀ ਚੰਗੇ ਲੱਗਣੇ ਆ।
ਵੈਸੇ ਸੋਹਣੇ ਲੱਗਦੇ ਆ ਸੋਹਣੇ ਲੱਗਦੇ ਆ। ਦੇਖੀ ਵੀਡੀਓ ਕੱਢ ਕੇ ਦੇਖੀ ਵਧੀਆ ਲੱਗਦੇ ਆ।
ਠੀਕ ਹੈ ਚਲੋ।
ਤੇ ਜੇ ਲੈਣਾ ਲੈ ਲੈ ਕੁਛ ਬਲੈਕ ਸ਼ੂਜ਼ ਕੋਈ
ਚੁਆਇਸ
ਇੱਕ ਆਹ ਦੇ ਮੈਂ ਹੀ ਕੱਟ ਹੀ ਤੇ ਨਵੀਂ ਚੀਜ਼ ਹੈ ਇਹਨਾਂ
ਦੇਖ ਤਾਂ ਕਿਰਨ। ਕਿਰਨ ਤੂੰ ਮੈਨੂੰ ਦੱਸ ਤੇਰੀ ਵੀ ਚੋ- ਆਪਣਾ ਤੂੰ ਆਪ ਦੱਸ ਸਕਦੀ।
ਲੱਗੇ ਆ ਜੀ ਬੋਈ ਦਾ ਹੁਣ ਸਮਾਨ ਖਰੀਦਣ ਅਸੀਂ। ਹੋਰ ਕਿਆ ਕਿਆ ਲੈਣਾ ਦੱਸੀ ਵੀ ਜਾਓ ਉਹਨਾਂ ਨੂੰ ਆਪ।
ਡੋਰੀ ਬਲੈਕ ਕੱਢ ਦਾਂ ਜੀ
ਦੇਖ ਲੈਂਦੇ ਦੀਦੀ।
ਹਾਂ ਡੋਰੀ ਵਾਲੀ
ਡੋਰੀ ਤੇ ਰਿਬਨ ਰਿਬਨ ਕੱਢ ਰਹੇ ਆ ਜੀ ਬਲੈਕ ਡੋਰੀ ਕੱਢਣ
ਕਾਲੀ ਉਹ ਕੱਢਣੀ ਆ ਡੋਰੀ ਕਾਲੀ।
ਠੀਕ ਹੈ ਪਿੱਦਾ ਜਾ ਮੈਨੂੰ ਪੁੱਤ ਜਾ
ਹਾਂ ਕਾਲੀ ਨਹੀਂ ਇਹ ਹਾਂ ਪਰਾਂਦੀ ਪਾ ਦਈਏ ਜਾਂ ਬਲੈਕ ਡੋਰੀ ਪਲੇਨ ਪਾ ਦਈਏ ਜੀ? ਵੈਸੇ ਤਾਂ ਤੁਹਾਡੀ ਬੈਕ ਸਾਈਡ ਜਿਵੇਂ ਆ ਪਰਾਂਦੀ ਲਟਕਦੀ ਹੈ ਜੀ।
ਹੂੰ। ਏਦਾਂ ਦੀ ਪਾ ਦੋ।
ਹਨਾ ਫੈਂਸੀ ਪਾ ਦਿੰਦੇ ਆ।
ਹਾਂ ਇਹ ਜੀ।
ਲਓ ਮੈਂ ਪਾ ਦਿੰਦਾ ਇਹਦੀ ਫਿਰ ਮੈਂ ਪਾ ਦਿੰਦਾ। ਇਹਦੇ ਨਾਲ ਦੀ ਨਾ ਪਰਾਂਦੀ ਪਿੱਛੇ ਪਈ ਹੈ। ਫੜਾਇਓ। ਹਾਂ ਮਹਿੰਦੀ ਦੀ ਇੱਕ ਚੀਜ਼ ਕਿ ਦੋ ਜੀ? ਇੱਕ ਮਹਿੰਦੀ ਦੀ ਚੀਜ਼ ਪਾ ਦਿਓ। ਲਿਓ ਦੇ ਦਿਓ। ਸਿੰਦੂਰ ਹੋ ਗਿਆ ਜੀ। ਆਹ ਰਾਜੇ ਪਲੇਨ ਸਿੰਪਲ ਚਾਹੀਦੀ ਆ।
ਸੰਦੂਰ ਲਿਕਵਿਡ ਪਾਣਾ
ਪਲੇਨ ਹੈਗੀ ਪਲੇਨ ਚੱਲ ਮੈਂ ਕਰ
ਸਭ ਵਾਸਤੇ ਦੇਖ ਤਾਂ ਕੋਈ ਪਸੰਦ ਆ ਕੱਜਲ ਵਗੈਰਾ ਦੇਖ।
ਕਿਹੜਾ
ਆ ਲਓ ਜੀ ਆਹ ਡੋਰੀ ਹੋ ਗਈ ਜੀ।
ਕੱਜਲ ਦਿਖਾ ਦਿਓ ਕਿਹੜਾ ਪਾਣਾ ਹੈ
ਹਾਂਜੀ।
ਠੀਕ ਹੈ ਤੇ ਹੋਰ ਕੀ ਹੈ ਜੀ ਨੇਲ ਪੇਂਟ ਵਗੈਰਾ ਹਨਾ?
ਹਾਂਜੀ ਨੇਲ ਪਾਰਟ
ਨੇਲ ਪੇਂਟ ਦੇ ਦਿਓ।
ਲਿਪਸਟਿਕ ਰੈੱਡ ਪਾਣੀ ਹੈ।
ਹਾਂ ਰੈੱਡ ਲਿਪਸਟਿਕ ਤੇ ਰੈੱਡ ਨੇਲ ਪੇਂਟ।
ਹਾਂਜੀ।
ਬ੍ਰਸ਼ ਵਾਲੀ ਪਾਣੀ ਲਿਪਸਟਿਕ ਕਿ ਵਿਦਆਊਟ ਬ੍ਰਸ਼ ਕਾਜਲ ਕਿਹੜਾ ਪਾਣਾ
ਕੋਈ ਵੀ ਪਾ ਦੋ ਕੋਈ ਵੀ ਪਾ ਦੋ।
ਦੇ ਦਿਓ ਬਸ ਵਧੀਆ ਵਾਲੀ। ਵਧੀਆ ਦੇ ਦਿਓ। ਕਰੀਮ ਦੇ ਦਿਓ।
ਕਰੀਮ ਮੋਇਸਚਰਾਈਜ਼ਰ ਕਰ
ਤੇ ਕੋਈ ਪਰਸ ਵਗੈਰਾ ਵੀ ਚਾਹੀਦਾ ਜੀ?
ਹਮ ਪਰਸ ਤਾਂ ਨਹੀਂ। ਪਰਸ ਤਾਂ ਨਹੀਂ ਪਾਉਣਾ ਕੋਈ। ਹੈ?
ਅਸੀਂ ਤਾਂ ਨਹੀਂ ਪਾਇਆ ਤਾਂ ਨਹੀਂ ਹੈਗਾ ਹਾਂ ਹਾਂ ਲੱਤਾਂ ਨਹੀਂ ਭਾਈ
ਬੋਈਏ ਲੈਣਾ?
ਦੇਖੋ
ਲੈ ਲੈਂਦੇ ਫਿਰ
ਕਹਿ ਦੋ ਦੇ ਦਿਓ ਜੀ।
ਪਰਸ ਚਾਹੀਦਾ ਜੀ?
ਪਰਸ ਵੀ ਦਿਖਾ ਦਿਓ।
ਇੱਕ ਪਰਸ ਦੇ ਦਿਓ ਪਰਸ ਦੇ ਦਿਓ। ਪਰਸ ਵਧੀਆ ਦੇ ਦੇਣ ਥੋੜੀ ਨਾਰਮਲ ਆ ਦੇਖੋ ਜੀ, ਬਹੁਤ ਸੋਹਣਾ ਪਰਸ ਹੈ। ਔਰ ਪਰਸ। ਹਾਂਜੀ।
ਜ਼ਿਆਦਾ ਬੜਾ ਛੋਟਾ।
ਆਓ ਲੈ ਲਓ
ਸ਼ਰਾਰਾ ਸੂਟ? ਹਾਂਜੀ ਦੇ ਦਿਓ।
ਕਾਲਾ ਰੰਗ।
ਭਾਬੀ ਇਹ ਵੀ ਨਹੀਂ ਹੈਗੀ ਦੂਜੀ ਆ।
ਇੱਕ ਆ ਬਲੈਕ ਵਿੱਚ।
ਹੋਰ ਦਿਖਾਇਓ ਜੀ।
ਹਾਂਜੀ।
ਆ ਲੈ।
ਰੰਗ ਕੋਈ ਹੋਰ ਦਿਖਾ ਦਿਓ ਬਲੈਕ ਦੇ ਬਜਾਏ।
ਹਾਂਜੀ। ਹਾਂ।
ਉਹ ਜਿਹਾ ਲੈਣਾ। ਜ਼ਿਆਦਾ ਬੜੇ ਨਹੀਂ ਛੋਟੇ ਛੋਟਾ ਚਾਹੀਦਾ।
ਛੋਟਾ ਚਾਹੀਦਾ? ਕਿਉਂਕਿ ਮੈਂ ਤਾਂ ਕਹਿੰਦਾ ਇਸ ਸਾਈਜ਼
ਨਵਾਂ ਨਵਾਂ ਜਿੱਦਾਂ ਮੈਰਿਜ ਆ ਉਹਨਾਂ ਦੇ ਛੋਟਾ।
ਫਿਰ ਉਹ ਆ ਚੀਜ਼ ਆ ਜਾਏਗੀ ਜੀ ਜਿਵੇਂ ਕੁਛ ਆ ਚੀਜ਼ ਆ ਚੀਜ਼।
ਏਦਾਂ ਦਾ ਕੋਈ ਦਿਖਾਓ
ਹਾਂਜੀ ਵੈਸੇ ਮੈਂ ਤਾਂ ਤੇ ਫਿਰ ਉਹ ਵੀ ਸਹੀ ਸੀਗੀ ਬਾਕੀ ਆਂਦੇ ਇਹ ਬ੍ਰਾਈਡਲ ਆ ਹਾਂਜੀ ਹਾਂ
ਹਾਂਜੀ ਬ੍ਰਾਈਡਲ ਵਾਸਤੇ
ਬੈਂਗਲਸ ਹੋ ਗਈਆਂ ਚੂੜੀਆਂ ਵਗੈਰਾ
ਦੇਖਦੇ ਹਾਂ ਆ ਲਓ ਜੀ।
ਹੂੰ ਚੂੜੇ ਹੋ ਗਏ
ਚੂੜੀਆਂ ਪੁੱਛ ਲਓ
ਠੀਕ ਹੈ
ਤੇਲ ਲੈ ਲਿਆ, ਤੇਲ ਸਿਰ ਨੂੰ ਲਾਉਣ ਵਾਲਾ।
ਚੂੜੀਆਂ ਦਾ ਸਾਈਜ਼ ਕਿਹੜਾ ਲੈਣਾ ਤੁਸੀਂ ਨੇ
ਪਰਫਿਊਮ
ਦੋ ਚਾਰ ਛੇ ਦੇ ਦਿਓ।
ਲਾਲ ਲੈ ਲੈਂਦੇ ਹਾਂ।
ਦੋ ਚਾਰ
ਆਹੋ ਲੈ
ਲਾਲ ਚੂੜੀਆਂ ਪਾਈ ਦੀਆਂ
ਲਾਲ ਲਾਲ ਚੂੜੀਆਂ ਦੇ ਦਿਓ ਤੇ ਤੇਲ ਦੇ ਦਿਓ
ਪਰਫਿਊਮ ਵੀ ਦੇ ਦਿਓ ਇੱਕ। ਹੁਣ ਹੈਗੇ ਆ।
ਕੋਈ ਗੱਲ ਨਹੀਂ ਕੋਈ ਸਾਬਣ ਵਗੈਰਾ
ਨਿਊ ਪਏ ਆ।
ਬੋਡੀ ਵਾਸ਼ ਲਾ ਲਓ
ਹਾਂ ਆਏ ਤੂੰ ਬੰਦਾ
ਬੋਡੀ ਵਾਸ਼ ਹੋ ਗਿਆ ਜੀ ਮੇਨ ਜ਼ਰੂਰੀ ਜ਼ਰੂਰੀ ਚੀਜ਼ ਇੱਕ ਹੈਂਕੀ ਲੈ ਲਓ ਰੁਮਾਲ ਲੈ ਲਓ ਤੇ ਚੂੜੀਆਂ ਲੈ ਲਓ ਇੱਕ ਚੂੜੀ ਲੈ ਲਓ ਠੀਕ ਹੈ ਤੇ ਲਿਪਸਟਿਕ ਹੋ ਗਈ ਤੁਹਾਡੀ ਨੇਲ ਪੇਂਟ ਹੋ ਗਿਆ ਜੀ ਬਸ ਜ਼ਰੂਰੀ ਜ਼ਰੂਰੀ ਚੀਜ਼ਾਂ ਵੈਸੇ ਠੀਕ ਹੈ ਜੀ ਇੰਨੀਆਂ ਬਹੁਤੇ ਐ ਤਾਂ ਫਿਰ ਬਹੁਤ ਕੁਛ ਹੈ ਪਰ ਠੀਕ ਹੈ ਜੀ ਇੰਨਾ ਕੁ ਸਮਾਨ ਨਾ ਹਾਂਜੀ
ਉਹ ਪਾ ਦਿਓ। ਹਾਂਜੀ ਰੁਮਾਲ ਵੀ ਪਾ ਦਿਓ। ਠੀਕ ਆ ਠੀਕ ਆ ਬੋਡੀ ਵਾਸ਼ ਪਾਈਏ ਪਾਇਆ
ਹਾਂਜੀ ਚੂੜੀਆਂ ਲਓ ਰਾਜੇ ਤੁਹਾਡੇ ਵਾਸਤੇ
ਤੇ ਡਰਾਈ ਸਕਿਨ ਵਾਸਤੇ ਕੁਛ ਫੇਸ ਵਾਸ਼ ਕਿਹੜਾ ਵਧੀਆ
ਡਰਾਈ ਸਕਿਨ ਵਾਸਤੇ ਫੇਸ ਵਾਸ਼ ਪੌਂਡਸ ਲੈ ਲਓ ਜੀ ਸਭ ਤੋਂ ਬੈਸਟ ਜਾਂ ਫਿਰ ਹਿਮਾਲਿਆ ਦਾ ਲੈ ਲਓ ਸਭ ਤੋਂ ਬੈਸਟ
ਔਰ ਦੇਖ ਰਮਾਨ
ਹਿਮਾਲਿਆ ਦਾ ਕਰ ਇਹੀ ਯੂਜ਼ ਕਰਦੇ ਨਹੀਂ ਇਹ ਆਪਣੇ ਵਾਸਤੇ ਅਲੱਗ ਕਰ ਲਓ
ਸਭ ਤੋਂ ਸਹੀ ਆ ਸਿਮਰਨ ਚੂੜੀਆਂ ਕਰਕੇ ਨਾ ਗੁੜੀਆਂ ਨੂੰ ਵੀ ਚੂੜੀਆਂ ਮੜੀਆਂ ਦਿਖਾ ਦਿਓ ਭਾਵੇਂ ਪਿੱਛੋਂ ਦਿਖਾ ਦਿਓ ਜਾਂ ਇੱਥੋਂ ਫੈਂਸੀ ਦਿਖਾ ਦਿਓ
ਆ ਲੱਗ ਰੱਖ ਲੈ ਆਪਣਾ।
ਆ ਲੱਗੇ ਰੱਖਿਓ ਆਪਣੇ ਵਾਸਤੇ ਲੈਣਾ ਠੀਕ ਆ
ਨਹੀਂ ਕੋਈ ਗੱਲ ਨਹੀਂ ਮੈਂ ਬਾਅਦ ਚ ਲਾ ਕੱਢ ਦੂੰਗਾ ਕੋਈ ਗੱਲ ਨਹੀਂ
ਇਹ ਕੀ ਕਰਾਂ
ਮੈਂ ਲੈਣਾ ਠੀਕ ਆ
ਮਤਲਬ ਇਹਦਾ ਮਤਲਬ ਇਹ ਉਹਦੇ ਤੋਂ ਅਲੱਗ ਇੱਥੇ ਰੱਖ ਲਓ ਠੀਕ ਫੈਂਸੀ
ਭਾਜੀ ਦੋ ਮਿੰਟ ਅੱਗੇ
ਠੀਕ ਆ
ਚੂੜੀ ਲੈਣੀ ਕੁੜੀ ਫੈਂਸੀ ਚੂੜੀ ਚਾਹੀਦੀ ਤੁਹਾਨੂੰ
ਹੂੰ ਵਧੀਆ।
ਪਲੇਨ ਚ ਚਾਹੀਦੀ ਨਹੀਂ ਥੋੜਾ ਜਿਹਾ ਵੈਡਿੰਗ ਵਾਸਤੇ
ਰੈਡੀ ਥੋੜੀ ਫੈਂਸੀ
ਹੋ ਗਿਆ?
ਜਾਗੋ ਤੇ ਪਾਉਣ ਨੂੰ
ਕੋਈ ਗੱਲ ਨਹੀਂ ਇੱਥੋਂ ਦੀ ਦਿਖਾਓ
ਹੋ ਗਿਆ?
ਹਾਂ
ਹੋਰ ਤਾਂ ਨਹੀਂ ਕੋਈ ਚਾਹੀਦਾ ਹੁਣ ਕੋਈ ਘੱਟ ਬਾਅਦ?
ਬਸ
ਵਧੀਆ ਚਾਹੀਦਾ।
ਬਸ ਇਹੀ ਕੁਝ ਚਾਹੀਦਾ
ਹਾਂ ਆਹੀ ਕੁਛ ਆ ਹਾਂ ਇਹ ਪੈਕ ਕਰਨੇ
ਆਪਾਂ ਨੇ। ਅੱਛਾ, ਇਹ ਪੈਕਿੰਗ ਕਰਾਉਣੀ ਆ ਨਾ।
ਇੱਕ ਬੁਲਾਉਂਦੇ ਜੀ ਇਹਦਾ ਮਤਲਬ
ਹਾਂਜੀ
ਆ ਜਾਵੇ ਹੁਣ।
ਥੋੜਾ ਜਿਹਾ ਸਮਾਨ
ਹੂੰ ਕੁਝ ਹੋਰ ਵੀ ਰਹਿੰਦਾ ਹਲੇ?
ਰਹਿ ਬਸ ਇੱਕ
ਕੋਈ ਹੋਰ ਆਂਟੀ ਕੁਝ ਵੈਸੇ ਤਾਂ ਨਹੀਂ ਕੋਈ ਸਮਾਨ ਕੋਈ ਛੋਟਾ ਮੋਟਾ ਦੂਜਾ ਕੋਈ ਚਾਹੀਦਾ ਜਿਵੇਂ ਕੋਈ ਉਹ ਹੁੰਦੀਆਂ ਛੋਟੀਆਂ ਗੁਥਲੀਆਂ ਵਗੈਰਾ ਕੋਈ ਕੋਈ ਇਹੋ ਜਿਹਾ ਸਮਾਨ
ਹੋਰ ਤਾਂ ਪੁੱਤ ਕੋਈ ਨਹੀਂ ਹੈਗਾ। ਨਹੀਂ ਨਹੀਂ ਅਸੀਂ ਨਾਨਕ ਛਕ ਲਾਉਣੀ ਅਸੀਂ।
ਉੱਥੇ ਰੱਖ ਉੱਥੇ ਰੱਖ ਦੇ
ਅੱਛਾ ਤੁਸੀਂ ਨਾਨਕ ਸ਼ਕਲ ਲਾਉਣੀ ਹੈ ਠੀਕ
ਬਸ
ਦੇ ਹਿਸਾਬ ਨਾਲ।
ਕੈਲਕੂਲੇਟਰ
ਠੀਕ ਹੈ ਪੁੱਤ ਵਧੀਆ।
ਆ ਪਾ ਦੇ ਪੁੱਤ ਇਹਦੇ। ਤੈਨੂੰ ਪਸੰਦ ਹੈ ਜਾਂ ਨਹੀਂ ਪਸੰਦ ਕਢਾ ਦਿੰਦੀ ਆ
ਲਓ ਜੀ
ਨਹੀਂ ਨਹੀਂ।
ਹੈ ਇਹਨੂੰ ਥੋੜਾ ਜਿਹਾ
ਨਹੀਂ ਹੋਰ
ਵੈਲਵਟ ਚ ਚੱਲ ਜਾਏਗੀ
ਟਾਈਮ
ਦੇ ਦਿੰਦਾ ਕੋਈ ਗੱਲ ਨਹੀਂ
ਬੀਬੀ ਕਹਿੰਦੀ ਆ ਧਾਗੇ ਨਿਕਲੇ ਹੋਏ ਆ।
ਨਹੀਂ ਨਹੀਂ।
ਨਾ ਕੋਈ ਗੱਲ ਨਹੀਂ ਲਓ ਆਂਟੀ ਜੀ ਬਿਨਾਂ ਧਾਗਿਆਂ ਵਾਲੀ ਦੇ ਦਿੰਦੇ ਆ ਜੀ
ਕਹਿੰਦੀ ਧਾਗੇ ਆ
ਹਾਂ ਆ ਦੇ।
ਇਹ ਆ ਲਓ
ਆ ਦੇਖਿਓ ਇਹਦੀ ਰੇਂਜ
ਆ ਬਹੁਤ
ਹਾਂ ਠੀਕ
ਇਹ 4500 ਹੈ
ਹਾਂ ਠੀਕ ਆ ਜੀ।
ਓਏ ਵੈਲਵਟ ਦੀ ਚੱਲੇਗੀ
ਤੁਸੀਂ ਰੈਂਟ ਰੈਂਟ
ਬਹਿ 4000 ਦੀ ਰੇਂਜ ਹਾਂਜੀ ਦੋਨੋਂ ਤਰੀਕੇ ਜੀ ਮਤਲਬ ਕਈ ਨਵੇਂ ਪੀਸ ਵੀ ਹੈ ਕਈ ਰੈਂਟ ਵਾਲੇ ਦੋਨੋਂ
ਉਹ ਸ਼ਾਈਨਿੰਗ ਜੀ ਵਾਲੀ ਸੀਗੀ ਮੰਮਾ
ਹਾਂ ਕਿਰਨ
ਉਹ ਇਹ ਨਹੀਂ ਆਏ
ਸਿਮਰਨ ਆ ਮੈਂ ਨਾਲ ਨਾਲ ਲਾਨਾ ਸਮਾਨ ਪੈਕ ਕਰ ਦੋ ਮਾੜਾ ਜਿਹਾ
ਤੁਹਾਡੇ ਕੋਲ ਇਹ ਵੱਡੇ
ਆ ਨਾਲ ਨਾਲ ਨਾ ਸਮਾਨ ਪੈਕ ਕਰ ਦੋ ਕੋਈ ਨਹੀਂ ਨਹੀਂ ਹੁੰਦਾ ਇੱਧਰ ਪਾ ਲਓ
ਉੱਤਾ ਮੇਰਾ ਸਮਾਨ ਫੜਾਈ ਦੇ ਉਰੇ।
ਹਾਂਜੀ ਕੋਈ ਨਹੀਂ ਪਾਈ ਜਾਓ।
ਕਿਨ ਮਲਟੀ ਕਲਰ ਲਈ।
ਚਲੋ।